ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਹੜੇ ਪਿੰਡੋਂ ਸਰੀਰ ਦਾਨ ਜਿਹੜਾ ਕਰਿਆ, ਕੀ ਮਕਸਦ ਹੈ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੇਰਾ ਨਾਮ ਤਰਸੇਮ ਸਿੰਘ ਜੀ ਇੰਸਾਂ, 85 ਮੈਂਬਰ ਪੰਜਾਬ, ਬਲਾਕ ਤਲਵੰਡੀ ਸਾਬੋ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮੁਖਤਿਆਰ ਕੌਰ ਜੀ ਇੰਸਾਂ ਚੋਲਾ ਛੱਡ ਗਏ ਸੀ। ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਸੱਚਖੰਡ ਦੇ ਵਿੱਚ ਜਾ ਵਰਾਜੇ। ਉਹਨਾਂ ਦੇ ਪਰਿਵਾਰ ਵੱਲੋਂ ਅੱਜ ਉਹਨਾਂ ਦਾ ਪੂਰੇ ਦਾ ਪੂਰਾ ਸਰੀਰ ਦਾਨ ਕੀਤਾ ਗਿਆ ਹੈ ਜੀ।
ਮਕਸਦ ਕੀ ਹੈ? ਕੀ ਕਹਿਣਾ ਚਾਹੁੰਦੇ ਹੋ? ਸਰੀਰ ਦਾਨ ਕਰ ਰਹੇ ਹੋ ਲਗਾਤਾਰ, ਕੀ ਮਕਸਦ ਹੈ?
ਮਕਸਦ ਇਹ ਹੈ ਜੀ, ਤੁਹਾਨੂੰ ਪਤਾ ਕਿ ਜੋ ਬਿਮਾਰੀਆਂ ਭਿਆਨਕ ਅੱਜ ਚੱਲ ਰਹੀਆਂ, ਤਾਂ ਇਸ ਤੇ ਜੋ ਆਪਣੇ ਮੈਡੀਕਲ ਦੀ ਪੜ੍ਹਾਈ ਕਰਦੇ ਆ ਬੱਚੇ, ਡਾਕਟਰ ਬਣਦੇ ਆ, ਉਹਨਾਂ ਨੇ ਰਿਸਰਚ ਕਰਕੇ ਜੋ ਨਵੀਆਂ ਤੋਂ ਨਵੀਆਂ ਬਿਮਾਰੀਆਂ ਲੱਗ ਰਹੀਆਂ, ਉਹਨਾਂ ਤੇ ਰਿਸਰਚ ਕਰਕੇ ਉਹਨਾਂ ਦੀਆਂ ਮਤਲਬ ਉਹਨਾਂ ਦਾ ਹੱਲ ਲੱਭਿਆ ਜਾਊਗਾ ਜੀ।
ਸਮਾਜ ਨੂੰ ਕਿੰਨਾ ਕੁ ਫਾਇਦਾ ਕਹਿ ਸਕਦੇ?
ਸਮਾਜ ਨੂੰ ਇਸ ਤੋਂ ਬਹੁਤ ਫਾਇਦਾ, ਕਿਉਂਕਿ ਜੋ ਨਵੀਆਂ ਤੋਂ ਨਵੀਆਂ ਬਿਮਾਰੀਆਂ ਲੱਗ ਰਹੀਆਂ, ਉਸ ਦਾ ਹੱਲ ਉੱਥੇ ਲੱਭਿਆ ਜਾਂਦਾ, ਤਾਂ ਜੋ ਕਿ ਰਿਸਰਚ ਹੁੰਦੀ ਆ ਤਾਂ ਪਤਾ ਲੱਗਦਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ?
ਮੇਰਾ ਨਾਮ ਕੁਲਵਿੰਦਰ ਨਥਿਆ ਜੀ ਤੇ ਅੱਜ ਜੋ ਮਾਤਾ ਮੁਖਤਿਆਰ ਕੌਰ ਜੀ ਇੰਸਾਂ ਦਾ ਸਰੀਰ ਦਾਨ ਕੀਤਾ ਜਾ ਰਿਹਾ ਹੈ, ਉਹ ਸਮਾਜ ਲਈ ਬਹੁਤ ਵੱਡਾ ਉੱਚਮ ਤੇ ਸੇਧ ਦੇਣ ਵਾਲਾ ਫੈਸਲਾ ਪਰਿਵਾਰ ਵੱਲੋਂ ਕੀਤਾ ਗਿਆ ਹੈ ਅਤੇ ਆਪਣੇ ਗੁਰੂ ਦੇ ਹੁਕਮਾਂ ਨੂੰ ਮੰਨਦੇ ਹੋਏ, ਉਹਨਾਂ ਤੇ ਫੁੱਲ ਚੜਾਉਂਦੇ ਹੋਏ ਬਹੁਤ ਵੱਡਾ ਤੇ ਸਲਾਹੁਣਾਯੋਗ ਫੈਸਲਾ ਕੀਤਾ ਗਿਆ। ਕਿਉਂ? ਕਿਉਂਕਿ ਇਹ ਸਾਰੇ ਸਮਾਜ ਲਈ ਭਲਾ ਹੋਣਾ, ਇਸ ਦਾ ਦੇਸ਼ ਲਈ ਭਲਾ ਹੋਣਾ, ਸਾਰੀ ਮਨੁੱਖਤਾ ਦਾ ਭਲਾ ਹੋਣਾ, ਕਿਉਂਕਿ ਆਉਣ ਵਾਲੇ ਸਮੇਂ ਤੇ ਹੁਣ ਚੱਲ ਰਹੇ ਸਮੇਂ ਵਿੱਚ ਬਹੁਤ ਐਸੀਆਂ ਬਿਮਾਰੀਆਂ ਹੈ ਜਿਨ੍ਹਾਂ ਦਾ ਅਜੇ ਤੱਕ ਇਲਾਜ ਲੱਭਣਾ ਮੁਸ਼ਕਲ ਹੋ ਰਿਹਾ ਹੈ। ਇਹ ਇਲਾਜ ਤਾਂ ਹੀ ਸੰਭਵ ਹੋ ਸਕਦਾ ਹੈ ਕਿਉਂਕਿ ਇਲਾਜ ਇਨਸਾਨਾਂ ਦਾ ਕਰਨਾ ਹੈ, ਮਨੁੱਖਤਾ ਦਾ ਕਰਨਾ ਹੈ। ਜੇਕਰ ਮਨੁੱਖਤਾ ਤੇ ਪਹਿਲਾਂ ਰਿਸਰਚ ਹੋ ਜੇ ਤਾਂ ਉਹ ਦਵਾਈ ਹੈ ਜਿਹੜੀ ਉਹ ਮਨੁੱਖ ਲਈ ਕਾਰਗਰ ਸਾਬਤ ਹੋਊਗੀ। ਇਸ ਕਰਕੇ ਮੈਂ ਧੰਨ ਕਹਿਣਾ ਸਾਡੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਜੀ ਇੰਸਾਂ ਨੇ, ਜਿਨ੍ਹਾਂ ਨੇ ਐਡੀ ਉੱਚੀ ਸੁੱਚੀ ਜਿਹੜੀ ਸਿੱਖਿਆ ਦਿੱਤੀ ਹੈ। ਸਾਰੀ ਸਾਧ ਸੰਗਤ ਜਿਹੜੀ ਮਰਨ ਤੋਂ ਬਾਅਦ ਸਰੀਰ ਦਾਨ ਕਰ ਰਹੀ ਹੈ, ਮਰਨ ਤੋਂ ਬਾਅਦ ਅੱਖਾਂ ਦਾਨ ਕਰ ਰਹੀ ਹੈ ਔਰ ਜਿਉਂਦੇ ਜੀ ਗੁਰਦਾ ਦਾਨ ਕਰ ਰਹੀ ਹੈ ਔਰ 168 ਤੋਂ ਵੀ ਜ਼ਿਆਦਾ ਕੰਮ ਸਮਾਜ ਭਲਾਈ ਦੇ ਜਿਹੜਾ ਡੇਰਾ ਸੱਚਾ ਸੌਦਾ ਕਰ ਰਿਹਾ ਹੈ, ਇਹ ਬਹੁਤ ਹੀ ਸਲਾਹੁਣਾਯੋਗ ਫੈਸਲਾ ਕੀਤਾ ਹੈ। ਹੁਣ ਜੋ ਅੱਜ ਪਰਿਵਾਰ ਨੇ ਕੀਤਾ ਹੈ, ਇਸ ਪਿੰਡ ਵੱਲੋਂ ਇਹ ਸਰੀਰ ਦਾਨ ਜਿਹੜਾ ਚੌਥਾ ਕੀਤਾ ਰਿਹਾ ਹੈ ਅਤੇ ਬਲਾਕ ਤਲਵੰਡੀ ਸਾਬੋ ਵੱਲੋਂ 63ਵਾਂ ਸਰੀਰ ਦਾਨ ਕਰਕੇ ਮਨੁੱਖਤਾ ਨੂੰ, ਸਮਾਜ ਨੂੰ, ਦੇਸ਼ ਨੂੰ ਇਹ ਸੰਦੇਸ਼ ਦੇਣ ਦਾ ਫੈਸਲਾ ਕੀਤਾ ਹੈ ਕਿ ਅੱਜ ਦੇ ਕਲਯੁਗ ਸਵਾਰਥਵਾਦੀ ਯੁੱਗ ਦੇ ਵਿੱਚ ਦੂਜਿਆਂ ਲਈ ਜਿਉਣਾ ਚਾਹੀਦਾ ਹੈ, ਕਿਉਂਕਿ ਆਪਣੇ ਲਈ ਹਰੇਕ ਹੀ ਜਿਉਂਦਾ ਹੈ, ਪਰ ਇਨਸਾਨ ਸਵਾਰਥ ਤਾਂ ਹੈ ਜੇਕਰ ਦੂਸਰਿਆਂ ਦੇ ਕੰਮ ਆਵੇ, ਸਾਰੇ ਦੇਸ਼ ਲਈ ਕੰਮ ਲਾਵੇ। ਜਿਵੇਂ ਸਾਡੇ ਫੌਜੀ ਵੀਰ ਸਾਡੇ ਲਈ ਸੁਰੱਖਿਆ ਕਰਦੇ ਸ਼ਹੀਦ ਹੋ ਜਾਂਦੇ ਹੈ, ਇਹ ਵੀ ਇਹਦੇ ਬਰਾਬਰ ਹੀ ਕੰਮ ਫੈਸਲਾ ਹੈ, ਕਿਉਂਕਿ ਇਹਦੇ ਨਾਲ ਸਾਰੀ ਮਨੁੱਖਤਾ ਦਾ ਭਲਾ ਹੋਣਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸਰਪੰਚ ਸੁਖਮੰਦਰ ਸਿੰਘ ਮਾਹੀਨੰਗਲ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਪਿੰਡੋਂ ਸਰੀਰ ਦਾਨ ਕੀ ਹੋ ਰਿਹਾ, ਸਾਰਾ ਪਿੰਡ ਆਸੇ-ਪਾਸੇ ਨਾਲ ਹੈ, ਕੀ ਕਹਿਣਾ ਚਾਹੁੰਦੇ
ਇਹ ਪਰਿਵਾਰ ਦੀ ਬਹੁਤ ਵਧੀਆ ਸੋਚ ਹੈ ਜੀ, ਜੋ ਮਾਤਾ ਦਾ ਸਰੀਰ ਇੱਕ ਚੰਗੇ ਕੋਈ ਰਿਸਰਚ ਵਾਸਤੇ ਭੇਜਿਆ ਗਿਆ ਜੀ। ਬਹੁਤ ਵੱਡੀ ਇਹ ਸੰਗਤ ਦੀ ਸੋਚ ਬਹੁਤ ਚੰਗੀ ਹੈ ਜੀ।
ਹੋ? ਬਹੁਤ ਸਮਾਜ ਨੂੰ ਫਾਇਦਾ ਹੋਵੇਗਾ?
ਹਾਂਜੀ, ਬਹੁਤ ਵਧੀਆ ਇਹਦਾ ਲਾਹਾ ਮਿਲੂਗਾ ਜੀ, ਨਵਾਂ ਸਰਚ ਕਰਨ ਵਾਸਤੇ ਤੇ ਮੈਡੀਕਲ ਵਾਸਤੇ ਜਾਣਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸਾਬਕਾ ਸਰਪੰਚ ਪਿੰਡ ਮਾਹੀਨੰਗਲ ਅਮਰੀਕ ਸਿੰਘ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੇਖੋ ਕਿੱਡਾ ਵੱਡਾ ਫੈਸਲਾ ਲਿਆ।
ਜੋ ਸਾਡੇ ਪੂਜਨੀਕ ਮਾਤਾ ਜੀ ਮੁਖਤਿਆਰ ਕੌਰ ਇੰਸਾਂ ਜੀ ਦਾ ਸਰੀਰ ਦਾਨ ਕੀਤਾ ਜਾ ਰਿਹਾ ਹੈ, ਇਸ ਵਾਸਤੇ ਜੋ ਜੋ ਨਵੇਂ ਨਵੇਂ ਬੱਚੇ ਡਾਕਟਰ ਬਣਨ ਜਾ ਰਹੇ ਹਨ, ਉਹਨਾਂ ਨੂੰ ਰਿਸਰਚ ਵਾਸਤੇ, ਖੋਜਾਂ ਵਾਸਤੇ ਇਹ ਸਰੀਰ ਦਾਨ ਕੀਤਾ ਜਾ ਰਿਹਾ ਹੈ। ਇਹ ਬਹੁਤ ਵੱਡਾ ਸਾਡੇ ਪਿੰਡ ਮਾਹੀਨੰਗਲ ਵੱਲੋਂ ਸ਼ਲਾਘਾਯੋਗ ਕਦਮ ਹੈ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਲੀਲਾ ਸਿੰਘ, ਸਾਬਕਾ ਸਰਪੰਚ ਜੀ, ਮਾਹੀ ਨੰਗਲ ਜੀ।
ਲੀਲਾ ਸਿੰਘ, ਕਿਹੋ ਜਿਹਾ ਫੈਸਲਾ ਰਿਹਾ ਹੈ, ਕਿਸ ਤਰ੍ਹਾਂ ਮੰਨਦੇ ਹੋ ਤੁਸੀਂ ਇਹ ਜੋ ਸਰੀਰ ਦਾਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅਸੀਂ ਜੋ ਮਾਤਾ ਜੀ ਆ, ਸਾਡੇ ਤਾਂ ਬਚਪਨ ਹੀ ਇਹਨਾਂ ਦੇ ਹੱਥਾਂ ਵਿੱਚ ਗਿਆ ਜੀ ਮਾਤਾ ਜੀ ਦੇ। ਮਾਤਾ ਜੀ ਦਾ ਜੋ ਪੇਕਾ ਪਰਿਵਾਰ ਹੈ, ਉਹ ਵੀ ਪਹਿਲਾ ਦਿਨ ਤੋਂ ਸੰਤਾਂ ਦੇ ਡੇਰੇ ਨਾਲ ਜੁੜਿਆ ਹੋਇਆ ਸੀਗਾ ਜੀ। ਉਹਨਾਂ ਦਾ ਬਚਪਨ ਪਰਿਵਾਰ ਦਾ ਡੇਰੇ ਨਾਲ ਜੁੜ ਸੀ ਤੇ ਮਾਤਾ ਜੀ ਦਾ ਵੀ ਆ ਕੇ ਇੱਥੇ ਪਰਿਵਾਰ ਨੂੰ ਵੱਡੀ ਸ਼ਹਿ ਦਿੱਤੀ ਤੇ ਬੱਚਿਆਂ ਨੂੰ ਸ਼ਹਿ ਦਿੱਤੀ। ਬੜੇ ਵਧੀਆ ਪਰਿਵਾਰ ਹੈ, ਬਹੁਤ ਵਧੀਆ ਫੈਸਲਾ ਕਰਿਆ। ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਵਧੀਆ ਤਰੱਕੀ ਕਰਨ, ਪ੍ਰਮਾਤਮਾ ਇਹਨਾਂ ਨੂੰ। ਬਹੁਤ ਵੱਡਾ ਫੈਸਲਾ ਕਰਿਆ ਇਹਨਾਂ ਨੇ ਪਰਿਵਾਰ ਨੇ, ਬਹੁਤ ਵਧੀਆ ਇਹਨਾਂ ਭਾਈਆਂ ਨੇ, ਚਾਰਾਂ ਨੇ, ਭੈਣ ਜੀ ਨੇ, ਬਹੁਤ ਵਧੀਆ। ਇਸ ਗੱਲ ਨੂੰ ਅਸੀਂ ਨਗਰ ਵੱਲੋਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸੰਗਤ ਵੱਲੋਂ ਬਹੁਤ ਧੰਨਵਾਦ ਹੈ ਜੀ।
ਸਮਾਜ ਨੂੰ, ਲੋਕਾਂ ਨੂੰ ਫਾਇਦਾ ਹੋਊਗਾ ਇਹਦਾ ਜਿਸ ਤਰ੍ਹਾਂ?
ਇਹਦਾ ਜੀ ਸਮਾਜ ਵਾਸਤੇ ਬੱਚੇ ਆਉਣ ਵਾਲੇ ਸਾਡੇ ਜਿਹੜੇ ਹੈਗੇ ਆ, ਸਰਚ ਕਰ ਰਹੇ ਆ ਡਾਕਟਰੀ ਦੇ ਉੱਤੇ, ਤੇ ਉਹਦੇ ਵਾਸਤੇ ਬਹੁਤ ਵੱਡਾ ਫਾਇਦਾ ਹੋਣਾ ਜੀ ਇਸ ਦਾ, ਤੇ ਇਹਦੇ ਨਾਲ ਬਹੁਤ ਵੱਡਾ ਲਾਹਾ ਮਿਲਣਾ ਸਾਡੇ ਸਾਰੇ ਸਮਾਜ ਨੂੰ, ਸਾਰੇ ਹਿੰਦੁਸਤਾਨ ਨੂੰ। ਸਾਰੇ ਜਿੰਨੇ ਬੱਚੇ ਸਾਡੇ ਡਾਕਟਰ ਬਣ ਰਹੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਇਸ ਗੱਲ ਦਾ ਕੀ ਬਣਨਾ ਹੈ, ਕਿੱਥੋਂ ਖੋਜ ਹੋਣੀ ਹੈ, ਕਿਵੇਂ ਹੋਣੀ ਹੈ। ਸਾਰੀਆਂ ਬਿਮਾਰੀਆਂ ਭੈੜੀਆਂ ਬਣ ਰਹੀਆਂ, ਉਹਨਾਂ ਦਾ ਇਲਾਜ ਕਰਨ ਵਾਸਤੇ ਇਹਨਾਂ ਮਾਤਾ ਜੀ ਦਾ ਸਰੀਰ ਹੈ ਜਿਹੜਾ ਉਹ ਚੈੱਕਅਪ ਹੋਊਗਾ ਜੀ ਸਾਰਾ, ਇਹਦੇ ਨਾਲ ਪਤਾ ਲੱਗੂ ਵੀ ਅਗਾਂਹ ਆਉਣ ਵਾਲੇ ਸਮੇਂ 'ਚ ਕੀ ਬਿਮਾਰੀ ਹੋਣੀ ਹੈ ਜੀ।